ਆਰੇ ਹੱਪੂ, ਮੈਂ ਤੇਰੇ ਕੋਲ ਜ਼ਿੰਮੇਵਾਰੀ ਛੱਡ ਮੈਂ ਘਰ ਤੇ ਨਹੀਂ ਗੱਲ ਕਰਦੀ ਸੀ, ਮੈਂ ਹੱਪੂ ਤੇਰੇ ਨਾਲ ਕਰਦੀ ਸੀ ਗੱਲ। ਆ ਤੇਰੇ ਨਾਲ ਕਰਦੀ ਪੁੱਤ। ਬਾਹਰ ਆ, ਮੇਰੇ ਬਾਹਰ ਨੂੰ ਜਾ ਕੇ ਦੇ। ਬੋਲ ਬੋਲ, ਲੈਂਦੇ ਦਾਦੀ ਨੂੰ ਕੱਪੜੇ, ਦਾਦੀ ਨੂੰ ਕੱਪੜੇ ਲੈਂਦੇ ਨੇ। ਦਾਦੀ ਨੇ ਮਰ ਜਾਣਾ ਅੱਜ। ਮੈਂ ਤਾਂ ਮਰਨਾ ਹੀ ਮਰਨਾ, ਮੈਂ ਮਰਨਾ ਮਰਨਾ ਹੈ ਹੱਪੂ ਏ।
ਛੋਟਾ ਜਿਹਾ ਮਾਸੂਮ ਜਿਸ ਦੀ ਜ਼ਿੰਦਗੀ ਹਾਲੇ ਸ਼ੁਰੂ ਹੀ ਹੋਣੀ ਸੀ, ਸ਼ੁਰੂ ਹੋਣ ਤੋਂ ਪਹਿਲਾਂ ਹੀ ਇਸ ਮਾਸੂਮ ਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ ਤੇ ਇਸ ਦੀ ਜ਼ਿੰਦਗੀ ਖਤਮ ਹੋਣ ਦਾ ਕਾਰਨ ਬਣਦੀ ਹੈ ਪਾਣੀ ਦੀ ਬਾਲਟੀ। ਜੀ ਹਾਂ, ਅੱਜ ਸਵੇਰੇ ਨੰਗਲ ਦੇ ਵਿੱਚ ਇਹ ਭਾਣਾ ਵਾਪਰਿਆ, ਜਿਸ ਦੇ ਵਿੱਚ ਸਵਾ ਸਾਲਾਂ ਮਾਸੂਮ ਜਿਸ ਦੀ ਪਾਣੀ ਦੀ ਬਾਲਟੀ ਦੇ ਵਿੱਚ ਡੁੱਬਣ ਨਾਲ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਦਾਦੀ ਦਾ ਹਾਲ ਇੰਨਾ ਕੁ ਜ਼ਿਆਦਾ ਬੁਰਾ ਹੈ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਹ ਕੀਰਨੇ ਪਾ ਰਹੇ ਨੇ ਤੇ ਛੋਟਾ ਜਿਹਾ ਮਾਸੂਮ ਜਿਸ ਦੀ ਜ਼ਿੰਦਗੀ ਹਲੇ ਸ਼ੁਰੂ ਹੀ ਹੋਣੀ ਸੀ, ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਹੋ ਜਾਂਦੀ ਹੈ। ਤੇ ਉਹ ਬੱਚਾ ਪਾਣੀ ਦੇ ਨਾਲ ਖੇਡ ਰਿਹਾ ਹੁੰਦਾ ਤੇ ਖੇਡਦੇ ਖੇਡਦੇ ਸਿਰ ਭਾਰ ਬਾਲਟੀ ਦੇ ਵਿੱਚ ਡਿੱਗਦਾ ਹੈ ਤੇ ਜਦੋਂ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤਾਂ ਉੱਥੇ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਪੂਰੇ ਪਰਿਵਾਰ ਵਾਲੇ ਜਿਹੜੇ ਨੇ ਉਹਨਾਂ ਦਾ ਰੋ ਰੋ ਬੁਰਾ ਹਾਲ ਹੈ ਤੇ ਪੂਰੇ ਇਲਾਕੇ ਦੇ ਵਿੱਚ ਜਿਹੜੇ ਨੇ ਹਰ ਕੋਈ ਇਹ ਖਬਰ ਸੁਣ ਕੇ ਰੋ ਰਿਹਾ ਹੈ, ਹਰ ਕਿਸੇ ਦੀ ਅੱਖ ਨਮ ਹੈ ਤੇ ਨੰਗਲ ਤੋਂ ਖਬਰ ਜਿਹੜੀ ਉਹ ਸਾਹਮਣੇ ਆਈ ਹੈ।
ਅੱਜ ਸਵੇਰੇ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੈਗੀ, ਮਹੱਲਾ ਪੁਰਾਣੇ ਗੁਰਦੁਆਰੇ ਵਿੱਚ ਗੋਲਡੀ ਪੁਰੀ ਆ, ਉਹਨਾਂ ਦਾ ਬੇਟਾ ਜਿਹੜਾ ਹੈਗਾ ਬਾਲਟੀ ਦੇ ਵਿੱਚ ਜਿਹੜਾ ਹੈਗਾ ਉਹਦੀ ਡੈਥ ਹੋ ਗਈ ਡੁੱਬ ਕੇ। ਜਿਹੜਾ ਉਹ ਖੇਲਦਾ ਸੀਗਾ ਪਾਣੀ ਨਾਲ, ਉਹ ਪਤਾ ਨਹੀਂ ਲੱਗਿਆ ਕਿਸ ਟਾਈਮ ਜਿਹੜਾ ਹੈਗਾ ਉਹ ਬਾਲਟੀ ਦੇ ਵਿੱਚ ਜਿਹੜਾ ਹੈਗਾ ਉਹ ਸਿਰ ਭਾਰ ਡਿੱਗ ਗਿਆ ਤੇ ਉਹਨੂੰ ਜਦੋਂ ਹਸਪੀਟਲ ਲੈ ਕੇ ਗਏ ਆ ਤੇ ਉਹਨੂੰ ਮ੍ਰਿਤਕ ਘੋਸ਼ਿਤ ਕੀਤਾ। ਉਹਦੇ ਨਾਲ ਜਿਹੜਾ ਹੈਗਾ ਸਾਰੇ ਹੀ ਮਹੱਲੇ ਦੇ ਵਿੱਚ ਜਿਹੜਾ ਹੈਗਾ ਸ਼ੋਕ ਦੀ ਲਹਿਰ ਹੈ।
ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੈ ਹੋਈ ਹੈ। ਮੈਂ ਤਾਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਾਂਗਾ ਵੀ ਜਿਹੜਾ ਹੈਗਾ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ। ਇਹ ਦੋ ਚਾਰ ਹਾਦਸੇ ਪਹਿਲਾਂ ਵੀ ਹੋਏ ਆ, ਇਸੇ ਤਰ੍ਹਾਂ ਹੋਏ ਆ। ਸਾਡੇ ਮੁਹੱਲੇ 'ਚ ਤਾਂ ਦੂਜਾ ਹਾਦਸਾ ਹੋਇਆ ਇਹ, ਇੱਕ ਪਹਿਲੇ ਵੀ ਹੋਇਆ ਸੀਗਾ। ਅਤੇ ਮੈਂ ਤਾਂ ਇਹੀ ਗੱਲ ਕਹਾਂਗਾ ਵੀ ਜਿਹੜਾ ਹੈਗਾ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ। ਧੰਨਵਾਦ। ਇਹ ਸਵਾ ਕੁ ਸਾਲ ਦਾ ਸੀਗਾ, ਸਵਾ ਸਾਲ ਡੇਢ ਸਾਲ ਦਾ ਬੱਚਾ ਸੀਗਾ। ਇਹਦੇ ਫਾਦਰ ਜਿਹੜਾ ਹੈਗਾ ਬਿਜ਼ਨਸ ਕਰਦੇ ਸੀਗੇ ਸਕ੍ਰੈਪ ਦਾ। ਬਹੁਤ ਹੀ ਵਧੀਆ ਪਰਿਵਾਰ ਹੈ ਜਿਹੜਾ ਹੈਗਾ, ਪਰਮਾਤਮਾ ਨੂੰ ਮੰਨਣ ਵਾਲਾ ਪਰਿਵਾਰ ਸੀਗਾ। ਬਾਕੀ ਵੀ ਬੱਚੇ ਹੈਗੇ ਜੀ, ਹਾਂ ਠੀਕ ਹੈ, ਖੇਲਦੇ ਖੂਲਦੇ ਆ, ਪਰ ਇਹ ਸਵੇਰੇ ਹੀ ਇਸ ਤਰ੍ਹਾਂ ਪਤਾ ਲੱਗਿਆ।